ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਰਾਮ ਲੱਲਾ ਆਪਣੀ ਧਰਤੀ ਤੇ ਵਿਰਾਜਮਾਨ ਹੋਣ ਜਾ ਰਹੇ ਨੇ। ਅਯੁੱਧਿਆ ਮੰਦਿਰ ਦਾ ਉਦਘਾਟਨ ਹੋਏਗਾ। ਅਯੁੱਧਿਆ ਦੇ ਰਾਮ ਮੰਦਿਰ ਵਿੱਚ ਲਗਾਈ ਜਾ ਰਹੀ ਘੰਟੀ ਦਾ ਭਾਰ ਛੇ ਸੌ ਕਿਲੋਗ੍ਰਾਮ ਦੱਸਿਆ ਜਾਂਦਾ ਹੈ। ਇਸ ਤੇ ਜੈ ਸ਼੍ਰੀ ਰਾਮ ਲਿਖਿਆ ਹੋਇਆ ਹੈ। ਇਸ ਘੰਟੀ ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਰਾਮ ਮੰਦਿਰ ਵਿੱਚ ਲਗਾਈ ਜਾਣ ਵਾਲੀ ਇਹ ਘੰਟੀ ਸਭ ਤੋਂ ਵੱਡੀ ਹੈ ਅਤੇ ਅਸ਼ਟ ਧਾਤੂ ਦੀ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵੱਡੀ ਘੰਟੀ ਨੂੰ ਬਣਾਉਣ ਦੇ ਲਈ ਇੱਕ ਫੈਕਟਰੀ ਦੇ ਚਾਰ ਸੌ ਕਰਮਚਾਰੀਆਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਇਸ ਦਾ ਘੇਰਾ ਬਾਹਰੋਂ ਪੰਦਰਾਂ ਫੁੱਟ ਅਤੇ ਅੰਦਰੋਂ ਪੰਜ ਫੁੱਟ ਹੈ। ਇਸ ਦੀ ਉਚਾਈ ਅੱਠ ਫੁੱਟ ਦੀ ਹੈ। ਇਸ ਘੰਟੀ ਨੂੰ ਬਣਾਉਣ ਵਿੱਚ ਤਕਰੀਬਨ ਪੱਚੀ ਲੱਖ ਰੁਪਏ ਦਾ ਖਰਚ ਹੋਇਆ। ਲੰਬੇ ਸਮੇਂ ਤੋਂ ਭਗਤ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ ਇਸ ਮੰਦਿਰ ਦਾ ਉਦਘਾਟਨ ਹੋਵੇ। ਹੁਣ ਇਸ ਮੰਦਿਰ ਵਿੱਚ ਲਗਾਈ ਗਈ ਇਹ ਘੰਟੀ ਕਾਫੀ ਵਿਸ਼ੇਸ਼ ਹੈ, ਜਿਹੜੀ ਅਸ਼ਟ ਧਾਤੂ ਦੀ ਬਣੀ ਹੋਈ ਹੈ। ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਰਾਮ ਲੱਲਾ ਆਪਣੀ ਧਰਤੀ ਤੇ ਵਿਰਾਜਮਾਨ ਹੋਣ ਜਾ ਰਹੇ ਨੇ। ਅਯੁੱਧਿਆ ਮੰਦਿਰ ਦਾ ਉਦਘਾਟਨ ਹੋਏਗਾ। ਅਯੁੱਧਿਆ ਦੇ ਰਾਮ ਮੰਦਿਰ ਵਿੱਚ ਲਗਾਈ ਜਾ ਰਹੀ ਘੰਟੀ ਦਾ ਭਾਰ ਛੇ ਸੌ ਕਿਲੋਗ੍ਰਾਮ ਦੱਸਿਆ ਜਾਂਦਾ ਹੈ। ਇਸ ਤੇ ਜੈ ਸ਼੍ਰੀ ਰਾਮ ਲਿਖਿਆ ਹੋਇਆ ਹੈ। ਇਸ ਘੰਟੀ ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਰਾਮ ਮੰਦਿਰ ਵਿੱਚ ਲਗਾਈ ਜਾਣ ਵਾਲੀ ਇਹ ਘੰਟੀ ਸਭ ਤੋਂ ਵੱਡੀ ਹੈ ਅਤੇ ਅਸ਼ਟ ਧਾਤੂ ਦੀ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵੱਡੀ ਘੰਟੀ ਨੂੰ ਬਣਾਉਣ ਦੇ ਲਈ ਇੱਕ ਫੈਕਟਰੀ ਦੇ ਚਾਰ ਸੌ ਕਰਮਚਾਰੀਆਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਇਸ ਦਾ ਘੇਰਾ ਬਾਹਰੋਂ ਪੰਦਰਾਂ ਫੁੱਟ ਅਤੇ ਅੰਦਰੋਂ ਪੰਜ ਫੁੱਟ ਹੈ। ਇਸ ਦੀ ਉਚਾਈ ਅੱਠ ਫੁੱਟ ਦੀ ਹੈ। ਇਸ ਘੰਟੀ ਨੂੰ ਬਣਾਉਣ ਵਿੱਚ ਤਕਰੀਬਨ ਪੱਚੀ ਲੱਖ ਰੁਪਏ ਦਾ ਖਰਚ ਹੋਇਆ। ਲੰਬੇ ਸਮੇਂ ਤੋਂ ਭਗਤ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ ਇਸ ਮੰਦਿਰ ਦਾ ਉਦਘਾਟਨ ਹੋਵੇ। ਹੁਣ ਇਸ ਮੰਦਿਰ ਵਿੱਚ ਲਗਾਈ ਗਈ ਇਹ ਘੰਟੀ ਕਾਫੀ ਵਿਸ਼ੇਸ਼ ਹੈ, ਜਿਹੜੀ ਅਸ਼ਟ ਧਾਤੂ ਦੀ ਬਣੀ ਹੋਈ ਹੈ। ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਰਾਮ ਲੱਲਾ ਆਪਣੀ ਧਰਤੀ ਤੇ ਵਿਰਾਜਮਾਨ ਹੋਣ ਜਾ ਰਹੇ ਨੇ। ਅਯੁੱਧਿਆ ਮੰਦਿਰ ਦਾ ਉਦਘਾਟਨ ਹੋਏਗਾ। ਅਯੁੱਧਿਆ ਦੇ ਰਾਮ ਮੰਦਿਰ ਵਿੱਚ ਲਗਾਈ ਜਾ ਰਹੀ ਘੰਟੀ ਦਾ ਭਾਰ ਛੇ ਸੌ ਕਿਲੋਗ੍ਰਾਮ ਦੱਸਿਆ ਜਾਂਦਾ ਹੈ। ਇਸ ਤੇ ਜੈ ਸ਼੍ਰੀ ਰਾਮ ਲਿਖਿਆ ਹੋਇਆ ਹੈ। ਇਸ ਘੰਟੀ ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਰਾਮ ਮੰਦਿਰ ਵਿੱਚ ਲਗਾਈ ਜਾਣ ਵਾਲੀ ਇਹ ਘੰਟੀ ਸਭ ਤੋਂ ਵੱਡੀ ਹੈ ਅਤੇ ਅਸ਼ਟ ਧਾਤੂ ਦੀ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵੱਡੀ ਘੰਟੀ ਨੂੰ ਬਣਾਉਣ ਦੇ ਲਈ ਇੱਕ ਫੈਕਟਰੀ ਦੇ ਚਾਰ ਸੌ ਕਰਮਚਾਰੀਆਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਇਸ ਦਾ ਘੇਰਾ ਬਾਹਰੋਂ ਪੰਦਰਾਂ ਫੁੱਟ ਅਤੇ ਅੰਦਰੋਂ ਪੰਜ ਫੁੱਟ ਹੈ। ਇਸ ਦੀ ਉਚਾਈ ਅੱਠ ਫੁੱਟ ਦੀ ਹੈ। ਇਸ ਘੰਟੀ ਨੂੰ ਬਣਾਉਣ ਵਿੱਚ ਤਕਰੀਬਨ ਪੱਚੀ ਲੱਖ ਰੁਪਏ ਦਾ ਖਰਚ ਹੋਇਆ। ਲੰਬੇ ਸਮੇਂ ਤੋਂ ਭਗਤ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ ਇਸ ਮੰਦਿਰ ਦਾ ਉਦਘਾਟਨ ਹੋਵੇ। ਹੁਣ ਇਸ ਮੰਦਿਰ ਵਿੱਚ ਲਗਾਈ ਗਈ ਇਹ ਘੰਟੀ ਕਾਫੀ ਵਿਸ਼ੇਸ਼ ਹੈ, ਜਿਹੜੀ ਅਸ਼ਟ ਧਾਤੂ ਦੀ ਬਣੀ ਹੋਈ ਹੈ।